ਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਮਿੱਤਰੋ, ਅੱਜ ਆਪਾਂ ਟਰੈਕਟਰ ਦੀ ਸ਼ੋਅ ਸਾਰੀ ਆਪਣੇ ਝੋਟੇ ਦੀ ਖੋਲ੍ਹਤੀ, ਅੱਗੇ ਲਾਈਟਾਂ ਲੂਟਾਂ। ਤੇ ਆਹ ਮਿੱਤਰੋ, ਇਹਦੇ 'ਚ ਇੱਕ ਆਪਾਂ ਪਾਉਣਾ ਸਪਰਿੰਗ, ਕਿ ਪੰਪ ਮੋਡੀਫਿਕੇਸ਼ਨ ਕਰਨਾ, ਪਾਵਰ ਵਧਾਉਣੀ ਆ। ਤੇ ਇੱਕ ਮਿੱਤਰੋ, ਤਵੀਆਂ ਤੇ ਕੱਲ੍ਹ ਜ਼ੋਰ ਜ਼ਿਆਦਾ ਲੱਗ ਗਿਆ, ਉਹ ਵੇਖੋ ਜੈਨ ਪਾਟ ਗਿਆ ਥੋੜ੍ਹਾ ਜਿਹਾ, ਤੇ ਇਹ ਸਾਰਾ ਕੂਲੈਂਟ ਬਾਹਰ ਆ ਗਿਆ ਆ, ਤਾਂ ਖੋਲ੍ਹਿਆ ਆਪਾਂ। ਆਹ ਦੇਖੋ, ਤਵੀਆਂ ਤੇ ਜ਼ੋਰ ਜ਼ਿਆਦਾ ਲੱਗਣ ਕਾਰਨ ਤੇ ਇਹ ਜ਼ਿਆਦਾ ਹੋ ਗਿਆ। ਤੇ ਹੁਣ ਆਪਾਂ ਤੇ ਪਹਿਲਾਂ ਜ਼ਿਆਦਾ ਜ਼ੋਰ ਵਧਾਇਆ ਸੀ ਟਰੈਕਟਰ ਦਾ, ਤੇ ਹੁਣ ਸਪਰਿੰਗ ਪਾਉਣਾ ਹੈ ਆਪਾਂ। ਤੇ ਹੁਣ ਆਪਾਂ ਦੁਕਾਨ ਤੇ ਲੈ ਕੇ ਜਾਣਾ ਆ ਅੱਜ। ਤੇ ਉਹ ਦੁਕਾਨ ਆਪਾਂ ਵੇਖ ਕੇ ਆਏ ਆ ਬਾਈ ਦੀ, ਤੇ ਦੁਕਾਨ ਆਪਾਂ ਦੇਖੀ ਆ ਬਾਈ ਦੀ, ਤੇ ਉਹ ਕਹਿੰਦਾ ਡਿੱਕ ਨਹੀਂ ਤੁਹਾਡਾ ਮਤਲਬ ਅੰਦਰ ਜਾਣਾ। ਤੇ ਹੁਣ ਆਪਾਂ ਡਿੱਕ ਡੁੱਕ ਸਾਰਾ ਲਾਹ ਕੇ ਜਾਂਦੇ ਆ ਐਂਪ। ਇਹ ਆਪਾਂ ਨਟ ਖੋਲ੍ਹਦੇ ਪਏ ਆ, ਚਾਬੀਆਂ ਪਾਉਂਦੇ ਤੇ ਆ ਜਾ ਕਰੋ। ਆਹ ਨਟ ਖੋਲ੍ਹਦੇ ਆਪਾਂ ਤੇ ਉਹ ਥੱਲੜੇ ਖੋਲ੍ਹਦੇ ਆ, ਤੇ ਬਾਕੀ ਚਿੱਪ ਵਗੈਰਾ ਸਾਰਾ ਕੱਢ ਦਿੱਤੀ ਆ। ਤੇ ਇਹ ਆਪਾਂ ਸਾਰਾ ਹੀ ਲਾਹ ਦੇਣਾ ਡੰਡਾ ਵੀ, ਹੁੱਡ you. ਤੇ ਹੁਣ ਆਪਾਂ ਆ ਫਿਰ ਉੱਤੋਂ ਟਾਪਾ ਟੁੱਪਾ ਸਾਰਾ ਖੋਲ੍ਹੇਗਾ। ਤੇ ਇਦਾਂ ਹੀ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਆਪਾਂ ਦੁਕਾਨ ਤੱਕ ਜਾਂਦੇ ਹਾਂ ਹੁਣ ਆਪਣੇ ਸ਼ਹਿਰ ਲੈ ਕੇ, ਜਿੱਥੋਂ ਆਪਾਂ ਮੋਡੀਫਿਕੇਸ਼ਨ ਥੋੜ੍ਹੀ ਕਰਾਵਾਂਗੇ। ਆ ਟਾਪਾ ਟੁੱਪਾ ਸਾਰੇ ਚਕੀਚਣਗੇ ਉੱਪਰ। ਤੇ ਆ ਵੀ ਸਾਰੀ A ਤੋਂ Z ਤੁਹਾਨੂੰ ਵੀਡੀਓ ਨਾਲ ਬਣੇ ਰਹੋ। ਤੇ ਹੁਣ ਆਪਾਂ ਸਟਾਰਟ ਕਰਦੇ ਹਾਂ ਤੇ ਟਰਾਲਾ ਬੈਕ ਲਾ ਕੇ ਤੇ ਟਰੈਕਟਰ ਕੱਲਾ ਵੱਲ ਚੱਲਾਂਗੇ। ਤੇ ਤੁਸੀਂ ਹੁਣ ਚੈੱਕ ਕਰ ਲਓ, ਆਪਾਂ ਸ਼ੋਅ ਸ਼ੂ ਘਰੇ ਹੀ ਲਾਹਤੀ ਆ ਸਾਰੀ। ਮੈਂ ਕਿਹਾ ਉੱਥੇ ਦਿੱਕਤ ਨਾ ਆਏ ਜ਼ਿਆਦੀ, ਤਾਂ ਕਰਕੇ। ਤੇ ਐਂ ਕੋ ਝੋਟਾ ਵੀ ਘੈਂਟ ਲੱਗ ਰਿਹਾ। ਸਟਾਰਟ ਆਪਾਂ ਕਰਤਾ ਇਹਨੂੰ, ਝੋਟੇ ਨੂੰ ਆਪਾਂ ਟਰਾਲੀ ਮੁਕਾਬਲੇ ਤੇ ਛੱਡਣਾ, ਟਰਾਲੀ ਮੁਕਾਬਲੇ ਤੇ। ਆਹ ਟਰਾਲਾ ਬਾਈ ਹੁਣ 14-7 ਦਾ ਮਗਰ ਇਹਦੇ ਤੇ ਫਿਰ ਜ਼ੋਰ ਲਵਾਉਣਾ ਆਪਾਂ। ਚੱਲ ਖੜ੍ਹ ਜਾਵਾਂ। ਆਪਾਂ ਖੋਲ੍ਹਤਾ ਜਾਣਾ ਆਪਣਾ ਹੁੱਡ ਲਾਹ ਤਾ। ਬਹੁਤ ਭਾਰਾ ਸੀ ਆਪਣਾ ਹੁੱਡ। ਤੇ ਮਿੱਤਰੋ, ਚੈੱਕ ਕਰੋ ਆਪਣਾ ਝੋਟਾ ਸਾਰਾ ਲੱਗ ਰਿਹਾ। ਨੂੰ ਟਰਾਲੀ ਮੁਕਾਬਲੇ ਤੇ ਚਲਾਉਣਾ ਬਈ। ਇਹਦੇ ਤੇ ਟਰਾਈ ਲੈਣੀ ਆਪਾਂ 14-7 ਤੇ ਪਰ ਟਰਾਲੀ। ਡਾਇਨਾਸੌਰ ਆਰਮੀ ਆ ਆਪਾਂ ਮਿੱਤਰੋ।
ਜੀ ਮਿੱਤਰੋ, ਹੁਣ ਆਪਾਂ ਦੁਕਾਨ ਤੇ ਪਹੁੰਚ ਗਏ ਹਾਂ ਤੇ ਆਪਾਂ ਫਿਲਟਰ ਲਾਤਾ ਤੇ ਹੁਣ ਆਪਾਂ ਕਰਾ ਰਹੇ ਹਾਂ ਸੈਟਿੰਗ। ਇਹ ਕਰਾਉਣ ਤੋਂ ਤੇ ਲੋ ਜੀ, ਹੁਣ ਆਪਾਂ ਕਰਦੇ ਪਏ ਹਾਂ ਤੇ ਆ ਆਪਣਾ ਚਾਚਾ ਵੀ ਨਾਲ ਆਇਆ ਸੀ। ਇਹਨਾਂ ਨੇ ਪਹਿਲਾਂ Arjun 555 ਬਣਵਾਇਆ ਸੀ ਇੱਥੋਂ ਤੇ ਇਹ 605 ਏ। ਤੇ ਆਪਾਂ ਇੱਥੋਂ ਲੈ ਕੇ ਆਏ ਹਾਂ ਫਿਰੋਜ਼ਪੁਰ ਏਰੀਆ। ਪਏਗਾ ਆ ਜਿਹੜਾ ਸਾਰਾ ਜੁਗਾੜ ਜਿਹਾ ਨਾ, ਪਹਿਲਾਂ ਨਟ ਨੁਟ ਜੇ ਖੋਲ੍ਹ ਕੇ ਪੱਟ ਕੇ ਤੇ ਫਿਰ ਇਹਦੇ 'ਚ ਆਪਾਂ ਮੋਡੀਫਿਕੇਸ਼ਨ ਥੋੜ੍ਹੀ ਜਿਹੀ ਕਰਨੀ ਆ। ਬਾਕੀ ਥੋੜ੍ਹੇ ਸਪਰਿੰਗ ਪਾਉਣੇ ਆ ਵੱਡੇ, ਜਿਹੜਾ ਥੋੜ੍ਹਾ ਤੇਜ਼ ਭੱਜੇ ਤੇ ਜ਼ੋਰ ਮਾਰੇ।
ਤੇ ਆਪਾਂ ਹੁਣ ਫਿਰੋਜ਼ਪੁਰ ਏਰੀਏ 'ਚ ਲੈ ਆਏ ਆ, ਦੇਖ ਸਕਦੇ। ਬਾਕੀ ਉਹ ਟਰੈਕਟਰ ਖੜੇ ਹੋਏ, ਇੱਕ ਉਧਰ ਟਰੈਕਟਰ, ਉਹ ਟਰੈਕਟਰ ਖੁੱਲ੍ਹਿਆ ਖੜਾ ਵਾ। ਤੇ ਪਾਣੀ ਸਾਰਾ ਵਗ ਗਿਆ ਵਾ। ਆਹ ਦੇਖ ਲਓ, ਖੋਲ੍ਹਦੇ ਖੋਲ੍ਹਦੇ ਝੋਟੇ ਨੂੰ ਆਪਾਂ ਰੈਡੀ ਫੁੱਲ ਕਰ ਦੇਣਾ। ਲਓ ਜੀ ਮਿੱਤਰੋ, ਹੁਣ ਆਪਾਂ ਦਿੱਤਾ ਖੋਲ੍ਹ। ਅੰਕਲ ਨੇ ਲੈ ਆਂਦੀ ਚਾਹ ਤੇ ਚਾਚਾ ਵੀ ਪੀ ਰਿਹਾ ਚਾਹ, ਡੈਡੀ ਵੀ। ਕਿਉਂ ਚਾਚਾ, ਘੈਂਟ ਆ ਨਾ ਕੰਮ ਪੂਰਾ?
ਵਧੀਆ, ਵਧੀਆ ਨਜ਼ਾਰੇ।
ਲੈ ਵੀ ਇਹ ਚਾਚੇ ਨੇ ਪਹਿਲਾਂ ਟਰੈਕਟਰ ਇੱਥੋਂ ਹੀ ਬਣਵਾਇਆ ਸੀ ਤੇ ਆਪਾਂ ਇੱਥੇ ਲੈ ਕੇ ਆਏ ਆ ਤੇ ਚਾਚੇ ਨੇ ਕਿਹਾ ਸੀ ਵਧੀਆ ਬਣਾਉਂਦੇ ਆ। ਪਹਿਲਾਂ ਤੇ ਤੁਸੀਂ ਚਾਹ ਛਕੋ, ਫਿਰ ਕਰਦੇ ਇਹਨੂੰ ਰੈਡੀ ਝੋਟੇ ਨੂੰ। ਠੀਕ ਹੈ ਚਾਚਾ ਨਾ ਜੀ?
ਹਾਂਜੀ, ਹਾਂਜੀ, ਬਹੁਤ ਵਧੀਆ ਕੰਮ ਕਰਦੇ ਆ।
ਹਾਂਜੀ। ਤੇ ਲਓ ਜੀ ਮਿੱਤਰੋ, ਹੁਣ ਆਪਾਂ ਖੋਲ੍ਹਦੇ ਪਏ ਆ, ਸਭ ਖੋਲ੍ਹਤੇ ਆ। ਲਓ ਜੀ, ਦੇਖ ਸਕਦੇ ਕਿੰਨੇ ਉਹ ਨਿਕਲਦੇ ਪਏ ਆ।
ਉਹ ਸਾਲੇ ਹੁੰਦੇ ਨਹੀਂ ਪਏ, ਸ਼ਟਰਾਂ ਨਹੀਂ ਖੋਲ੍ਹਦੇ ਬਾਕੀ 20 ਦਿਨ। ਉਹ ਮਿਸਤਰੀ ਪੈਸੇ ਲੈ ਗਏ ਤੇ ਤਲਵੰਡੀ ਹੋਏਗਾ ਹੀ, ਬਿਜਲੀ ਦਾ ਕੰਮ ਕਰਦਾ ਸੀ। ਉਹ ਫੜ ਕੇ ਇਲੈਕਸ਼ਨ ਚ ਮੈਂ ਗੱਟੂ ਕਰਨਾ।
ਇਹਨੂੰ ਵੇਖੀਂ, ਝੋਟੇ ਨੂੰ ਤਕੜਾ ਕਰ ਦੇਣਾ।
ਆਪਣੇ ਪਾਣੀ ਵਾਲੇ ਕੀ ਬਿੱਟੂ। ਆਹ।
ਲਓ ਜੀ, ਹੁਣ ਆਪਾਂ ਦਿੱਤਾ ਖੋਲ੍ਹ ਤੇ ਆਪਾਂ ਪਾਣੀ ਇੱਥੋਂ ਕਢਾ ਰਹੇ ਹਾਂ ਸਾਰਾ, ਤੇ ਆਪਾਂ ਫਿਰ ਇੱਥੇ ਨਵਾਂ ਪਾਵਾਂਗੇ ਸਾਰਾ ਪਾਣੀ। ਦੇਖ ਤੇ ਪਿਓਰ ਨਵਾਂ ਪਾਣੀ ਪਾਇਆ ਸੀ, ਫਿਰ ਵੀ ਆਪਾਂ ਨਵਾਂ ਪਾਣੀ ਪਾਵਾਂਗੇ ਇਹਦੇ 'ਚ ਆਪਣਾ। ਇਹ ਆਪਾਂ ਸਾਰਾ ਕੂਲ ਸਾਰਾ ਦੁਬਾਰਾ ਨਵਾਂ ਪਾਵਾਂਗੇ। ਪਾਇਆ ਤਾਂ ਆਪਾਂ ਪਰਸੋਂ ਸੀ ਨਵਾਂ ਸਾਰਾ, ਦੇਖ ਸਕਦੇ ਤੁਸੀਂ, ਪਿਓਰ ਲੱਗਦਾ ਕੂਲ। ਤੇ ਆਪਾਂ ਫਿਰ ਵੀ 2 ਲੀਟਰ ਕੂਲ ਨਵਾਂ ਦੁਬਾਰਾ ਹੀ ਪਾਵਾਂਗੇ ਇਹ ਕਰਾਉਣ ਤੋਂ ਬਾਅਦ ਤਾਂ ਹੀ। ਤੇ ਲਓ ਜੀ ਮਿੱਤਰੋ, ਹੁਣ ਆਪਾਂ ਪਾਵਰ ਸਟੀਅਰਿੰਗ ਵਾਲਾ ਵੀ ਖੋਲ੍ਹਤਾ ਵਾ ਤੇ ਭੱਠੀ ਵੀ ਸਾਰੀ ਲਾਹਤੀ ਆ। ਚੈੱਕ ਕਰੋ ਤੁਸੀਂ, ਸਾਰਾ ਕੰਮ ਕੰਪਲੀਟ ਕਰਤਾ ਆਪਾਂ। ਉਹ ਪਾਵਰ ਸਟੀਅਰਿੰਗ ਵਾਲਾ ਤੇਲ ਆਪਾਂ ਨਵਾਂ ਪਾ ਦਾਂਗੇ। ਮਿੱਤਰੋ, ਹੁਣ ਆਪਾਂ ਸਾਰਾ ਪੱਟ ਦੇਣ ਲੱਗੇ ਆਂ। ਤੇ ਕਰੋ ਚੈੱਕ। ਹੱਥ ਵਾਲੇ ਨੜੇ।
ਉੱਤੇ ਆਵਾਂ? ਇਹ ਕਿਹੜੇ ਪਾਸੇ ਆਪਾਂ ਲਾਉਣਾ?
ਤੇ ਲਓ ਜੀ, ਦੇਖ ਸਕਦੇ। ਤੇ ਲੈ ਜਾਓ ਜੀ ਮਿੱਤਰੋ, ਆਪਾਂ ਹੁਣ ਚੈਨ ਚੂਨ ਸਾਰਾ ਕਰਤਾ, ਲਾਹਤਾ, ਦੇਖ ਸਕਦੇ ਤੁਸੀਂ। ਕਰੋ ਚੈੱਕ। ਆਹ ਜਿਹੜਾ ਮਿੱਤਰੋ, ਇਹ ਆਪਾਂ ਨਵਾਂ ਪਾਵਾਂਗੇ ਨਾ, ਦੇਖਿਓ ਬਣਦਾ ਇਹ ਕੀ ਜ਼ੋਰ ਮਾਰਦਾ ਪੱਟ ਪੱਟ ਕੇ।
ਤੇ ਲਓ ਜੀ ਮਿੱਤਰੋ, ਆਪਾਂ ਆਹ ਲਿਆਂਦਾ ਨਵਾਂ ਜੈਨ ਉੱਪਰਲਾ ਪਾਉਣ ਲਈ। ਇਹ ਦੇਖ ਸਕਦੇ ਆ, ਇਹ ਰੀਜਨਲ ਆ।
ਸਾਰਾ ਵਧੀਆ ਬਣ ਜਾਣਾ ਸੀ।
ਇਹ ਦੇਖ ਸਕਦੇ ਕਿੰਨੇ ਦਾ ਆ।
ਬਹੁਤ ਟਾਈਮ ਲੱਗਣਾ।
ਇਹ 2100 ਦਾ ਇਕੱਲਾ ਹੀ ਆ, ਇਕੱਲਾ ਇੰਨਾ ਕੋਈ ਜੈਨ ਨਿੱਕਾ ਜਿਹਾ ਆਹ।
ਸਾਰਾ ਕੰਮ ਹੋ ਜਾਂਦਾ।
ਲਓ ਜੀ, ਆਪਾਂ ਨਵਾਂ ਪਾਵਾਂਗੇ ਕੋਈ ਵਧੀਆ ਕੁਆਲਿਟੀ 'ਚ। ਤੇ ਲਓ ਜੀ ਮਿੱਤਰੋ, ਆਪਾਂ ਇੱਕ ਜੈਨ ਹੋਰ ਨਵਾਂ ਲੈ ਆਂਦਾ। ਇਹ ਜੈਨ ਆ, ਇਹ ਲੱਗਣਾ ਇਹਦੇ ਤੇ, ਉਹ ਆਪਾਂ ਫਿਟਿੰਗ ਕਰਤਾ। ਤੇ ਲਓ ਚੈੱਕ ਕਰੋ ਤੁਸੀਂ, ਇਹ ਵੀ ਬਹੁਤ 450 ਦਾ ਇਹ ਆਇਆ ਇਕੱਲਾ। ਤੇ ਲਓ ਜੀ ਮਿੱਤਰੋ, ਆਪਾਂ ਹੁਣ ਕਰਤਾ ਝੋਟਾ ਸਟਾਰਟ। ਇੱਧਰੋਂ। ਤੇ ਲਓ ਜੀ ਮਿੱਤਰੋ, ਹੁਣ ਆਪਾਂ ਆਪਦਾ ਡਾਇਨਾਸੌਰ ਕਰਤਾ ਸਟਾਰਟ, ਦੇਖ ਸਕਦੇ ਜੇ ਤੁਸੀਂ।
ਰੇਸ ਕਰਕੇ ਦਿਖਾਉਣਾ।
ਰੇਸ ਕਰਕੇ ਦਿਖਾਉਂਦੇ ਆ ਤੁਹਾਨੂੰ। ਕਰੋ ਚੈੱਕ, ਓਕੇ ਰਿਪੋਰਟਾਂ। ਝੋਟਾ ਪੂਰਾ ਬੁੱਕਦਾ, ਉਹ ਦੇਖੋ।
ਤੇ ਲਓ ਮਿੱਤਰੋ ਜੀ, ਤੇ ਆਪਾਂ ਥੋੜਾ ਮੋਡੀਫਿਕੇਸ਼ਨ ਕਰਤਾ ਤੇ ਆ ਆਪਾਂ ਪਿਸਟਨ ਵਾਲੇ ਜੈਨ ਵੀ ਬਦਲਾ ਤੇ ਆ।
ਇਹ ਲੋਹੇ ਦੇ ਆ।
ਆਪਾਂ ਕਿ ਨਵੇਂ ਪਾ ਦਈਏ ਤੇ
2200 ਦਾ ਇਕੱਲਾ ਹੀ ਆ।
ਹਾਂ, 2500 ਕਹਿੰਦਾ ਸੀ, 2200 ਚ ਦਿੱਤਾ। ਤੇ ਮਿੱਤਰੋ, ਬਾਕੀ ਆਪਾਂ ਕੱਸੀ ਜਾਂਦੇ ਅੰਕਲ ਨੇ। ਤੇ ਪੰਪ 'ਚ ਆਪਾਂ ਸਪਰਿੰਗ ਪਾਤਾ, ਉਹ ਆਪਾਂ ਵੀਡੀਓ 'ਚ ਨਹੀਂ ਦਿਖਾਇਆ। ਤੇ ਉਹ ਜ਼ੋਰ ਜਦੋਂ ਚੈੱਕ ਕਰਾਂਗੇ, ਉਦੋਂ ਤੁਹਾਨੂੰ ਦੱਸਾਂਗੇ ਕਿਹੜਾ ਆਪਾਂ ਪਾਇਆ।
ਸਲੈਂਸਰ ਤੇ ਨਵਾਂ ਪਾਵਾਂਗੇ।
ਆ ਜੈਨ ਸਲੈਂਸਰ ਤੇ ਆਪਾਂ ਲਿਆ ਇੱਕ ਜਿਹੜਾ ਆਪਣਾ ਆਵਾਜ਼ ਕਰਦਾ ਸਲੈਂਸਰ, ਉਹਨੂੰ ਪਾਵਾਂਗੇ।
ਰੀਜਨਲ।
ਚੈੱਕ ਕਰੋ ਤੁਸੀਂ।
ਚੈੱਕ ਕਰੋ, ਚੈੱਕ ਕਰੋ, ਮਾਰਦਾ ਬੜਕ। ਮਿੱਤਰੋ, ਇਹ ਆਪਣੇ ਝੋਟੇ ਦਾ ਸਾਰਾ ਕੰਮ ਕੀਤਾ ਜਿਹੜਾ ਆਹ ਚੈੱਕ ਕਰੋ, ਆਹ ਸਾਰਾ ਨਵਾਂ ਨਵਾਂ ਪਾਇਆ, ਪਾਈਪਾਂ ਪੂਪਾਂ ਇਹਦੀਆਂ ਆਪਣੇ।
ਰੇਸ ਕਰਕੇ ਦਿਖਾ ਬਾਈ।
ਘੈਂਟ ਲੱਗ ਰਿਹਾ ਮਿੱਤਰੋ।
ਆਹ ਵੇਖੀ ਵਾਪਸੀ ਤੇਲ ਕਿਵੇਂ।
ਹੁਣ ਝੋਟਾ ਚੈੱਕ ਕਰੋ ਹੁਣ, ਚੈੱਕ ਕਰੋ ਮਿੱਤਰੋ। ਮਿੱਤਰੋ, ਇੱਧਰ ਹੋਰ ਵੀ ਟਰੈਕਟਰ ਦਾ ਕੰਮ ਹੁੰਦਾ ਪਿਆ ਪ੍ਰੀਤ ਦੇ, ਚੈੱਕ ਕਰੋ। ਕਲੱਚ ਪਲੇਟ ਦਾ ਕੰਮ ਹੁੰਦਾ ਪਿਆ ਪ੍ਰੀਤ ਦਾ। ਤੇ ਆਹ ਦੁਕਾਨ ਆ ਆਪਣੇ ਸਾਰੇ ਵੀਰਾਂ ਦੀ।
ਬੜਕ ਝੋਟੇ ਦੀ ਚੈੱਕ ਕਰੋ ਬੰਦਿਓ। ਚੈੱਕ ਕਰਕੇ ਦੇਖ ਰਿਹਾ ਸਟਾਰਟ ਦਾ, ਫਿਰ ਉਹ ਲਾਉਣਾ ਸਾਹ ਵਾਲਾ ਆਪਾਂ ਟਰਾਈ ਲੈ ਕੇ ਸਾਰਾ। ਚੈੱਕ ਕਰੋ ਮਿੱਤਰੋ, ਟਾਪਾ ਫਿਰ ਇੱਕ ਵਾਰ ਖੋਲ੍ਹਿਆ। ਮਿੱਤਰੋ, ਸੈੱਟ ਵੰਡ ਕਰਤੀਆਂ ਆਪਣੀਆਂ। ਮਿੱਤਰੋ, ਟੈਪਟਾਂ ਕੀਤੀਆਂ ਸਹੀ, ਆਹ ਨਟ ਕੱਸਣੇ ਆ ਜੀ। ਟੈਪਟਾਂ ਦੋ ਤਿੰਨ ਕਹਿੰਦੇ ਕੱਸਣ ਵਾਲੀਆਂ ਸੀ, ਉਹ ਕੱਸਤੀਆਂ ਚੈੱਕ ਚੁੱਕ ਕਰਕੇ ਚੰਗੀ ਤਰ੍ਹਾਂ। ਹੁਣ ਫਿਰ ਸਟਾਰਟ ਕਰਕੇ ਦੇਖਦੇ ਹਾਂ ਇਹਨੂੰ ਕੱਸ ਕੇ। ਇਦਾਂ ਹੀ ਵੀਡੀਓ ਨਾਲ ਬਣੇ ਰਹੋ ਐਂਡ ਤੱਕ। ਝੋਟਾ ਕਾਇਮ ਕਰ ਦੇਣਾ ਮਿੱਤਰਾ, ਦਬਣਾ ਨਹੀਂ। ਤੇ ਮਿੱਤਰੋ, ਹੁਣ ਟੈਪਟਾਂ ਆਪਾਂ ਕੱਸੀ ਜਾਂਦੇ ਆ। ਸਲੈਂਸਰ ਦਿੱਤਾ ਆਪਾਂ ਕੱਸ, ਚੈੱਕ ਕਰੋ ਮਿੱਤਰੋ, ਓਕੇ ਦੀ ਗੱਡੀ ਕਰਤਾ ਝੋਟਾ ਆਪਣਾ। ਗੱਡੀ ਆਪਣੀ ਹੋ ਗਈ ਰੈਡੀ ਤੇ ਹੁਣ ਆਪਾਂ ਟੈਸਟਿੰਗ ਲੈ ਲਈ ਆ। ਲਓ ਮਿੱਤਰੋ ਜੀ, ਤੇ ਸਲੈਂਸਰ ਆਪਾਂ ਲਾਤਾ। ਉਵੇਂ ਆਵਾਜ਼ ਜਿਆਦੀ ਬਣਾਉਂਦਾ ਸੀ, ਤਾਂ ਕਰਕੇ ਸਲੈਂਸਰ ਆਪਾਂ ਲਾਹਿਆ ਸੀ। ਹੁਣ ਚੈਕਿੰਗ ਚੁਕਿੰਗ ਕਰਦੇ ਆ ਸਾਰੀ ਅੰਕਲ ਪੰਪ ਦੀ। ਜੋ ਵੀ ਸਲੈਂਸਰ ਤਾਂ ਲਾਇਆ ਕਿ ਆਵਾਜ਼ ਬਹੁਤ ਬਣਾਉਂਦਾ। ਤੇ ਆਪਾਂ ਆਹ ਸਾਹ ਸੂਹ ਵਾਲਾ ਏਅਰ ਕੂਲਰ ਲਾਤਾ, ਪਾਵਰ ਸਟੀਅਰਿੰਗ ਵਾਲਾ ਤੇਲ ਪਾਤਾ ਨਵਾਂ। ਤੇ ਸਲੈਂਸਰ ਆਪਾਂ ਤਾਂ ਲਾਇਆ, ਆਵਾਜ਼ ਬਹੁਤ ਬਣਾਉਂਦਾ ਸੀ। ਹੁਣ ਚੈਕਿੰਗ ਕਰ ਰਿਹਾ ਅੰਕਲ ਸਾਰੀ। ਆਪਾਂ ਮੈਂ ਲੈਲ ਪਾ ਦਿੱਤਾ। ਤੇ ਲਓ ਮਿੱਤਰੋ ਜੀ, ਆਪਾਂ ਚੱਲੇ ਆ ਘਰੇ ਸਾਰੇ। ਤੇ ਟਰੈਕਟਰ ਆਪਣਾ ਬਣ ਗਿਆ, ਤਿਆਰ ਹੋ ਗਿਆ। ਆਹ ਚੈੱਕ ਕਰੋ, ਇਹਦਾ ਪਾਪਾ ਜੀ ਵਿੱਕੀ। ਤੇ ਲਓ ਜੀ, ਹੁਣ ਆਪਾਂ ਚੱਲੇ ਆ ਆਪਾਂ ਘਰ ਨੂੰ।